ਨਾਮ ਤੁਹਾਡਾ ਰਫਤਾਰ ਕੌਰ ਰਫਤਾਰ ਬਿਜਲੀ ਨੇ ਅੱਜ ਤੁਹਾਨੂੰ ਬੁਲਾਇਆ ਸੀ ਕੀ ਕਾਰਨ ਕੀ ਸੀ ਕਿਉਂ ਬੁਲਾਇਆ ਉਹ ਜਿਹੜੀ ਕੁੜੀ ਸੀਗੀ ਆਪਣੇ ਅਮਨਦੀਪ ਕੋਰ ਉਥੋਂ ਬਾਦਲ ਆਪਣੇ ਉਹਨਾਂ ਰੈਸਟ ਕੀਤੀ ਆ ਤੇ ਕੋਈ ਮਸਲਾ ਨਹੀਂ ਸੀ ਏਦਾਂ ਦਾ ਬਸ ਉਹ ਆਪਣੇ ਘਰੋਂ ਰੈਸਟ ਕੀਤਾ ਗਿਆ ਕੀ ਲਿੰਕ ਸੀ ਤੁਹਾਡੇ ਨਾਲ ਨਹੀਂ ਵੈਸੇ ਮੇਰੇ ਤਾਂ ਫਰੈਂਡ ਸੀਗੀ ਏਦਾਂ ਦਾ ਕੋਈ ਲਿੰਕ ਨਹੀਂ ਮੇਰਾ ਕੋਈ ਉਹ ਹੈਗਾ ਪਰ ਉਹ ਨਾਮ ਏਦਾਂ ਹੀ ਮੇਰੀ ਸਿਸਟਰ ਦਾ ਵੀ ਕੋਈ ਇਹਦੇ 'ਚ ਮਤਲਬ ਨਹੀਂ ਹੈਗਾ ਤੇ ਉਹ ਨਾਮ ਜੋੜ ਰਹੇ ਆ ਅਫਸਾਨਾ ਦੇ ਲਿੰਕ ਸੀ ਏਦਾਂ ਸੀਗਾ ਸੋਸ਼ਲ ਮੀਡੀਆ ਕੁਛ ਏਦਾਂ ਨਹੀਂ ਬਣਾ ਰਹੇ ਆ ਪਰ ਏਦਾਂ ਦਾ ਕੋਈ ਮਸਲਾ ਨਹੀਂ ਸੀਗਾ ਤੇ ਬਸ ਉਹ ਅਰੈਸਟ ਕੀਤੇ ਆ ਮੇਰੇ ਕੋਲ ਅਰੈਸਟ ਕਰਿਆ ਅਸੀਂ ਉਹ ਬਾਕੀ ਉਹ ਪੁਲਿਸ ਜਾਂਦੀ ਮੈਨੂੰ ਕੁਝ ਕਿਚੋੜੀ ਤਾਂ ਤੋਂ ਕੀ ਕਿਸ ਤਰ੍ਹਾਂ ਕੁਝ ਵੀ ਮੈਨੂੰ ਤੋਂ ਪੁੱਛ ਕਰ ਹੜਤਾਲ ਕੁਝ ਨਹੀਂ ਵੀ ਇਦਾਂ ਦੀ ਬਸ ਇਹ ਹੋਇਆ ਕਿ ਹਾਂ ਤੁਹਾਡੇ ਬਾਦਲ ਅਰੈਸਟ ਹੋਈ ਹੈ ਤੇ ਬਸ ਉਹ ਗੁਰੂਵੰਦ ਸਿੰਘ ਨੇ ਟਾਈਮ ਤੁਹਾਨੂੰ ਜਾਂਦ ਨੇ ਉਤਾਰੇ ਮੇਰੇ ਬਸ ਮੈਨੂੰ 1.5 ਸਾਲ ਤੋਂ ਜਾਂਦੇ ਸੀ ਮੈਂ ਨਾਮ ਤੁਹਾਡਾ ਰਫਤਾਰ ਕੌਰ ਰਫਤਾਰ ਵਿਜੀਲੈਂਸ ਨੇ ਅੱਜ ਤੁਹਾਨੂੰ ਬੁਲਾਇਆ ਸੀ ਕੀ ਕਾਰਨ ਕੀ ਸੀ ਕਿ ਮੈਨੂੰ ਬੁਲਾਇਆ ਉਹ ਜਿਹੜੀ ਕੁੜੀ ਸੀਗੀ ਆਪਣੇ ਅਮਨਦੀਪ ਕੌਰ ਉਹ ਤੋਂ ਬਾਦਲ ਆਪਣੇ ਉਹ ਅਰੈਸਟ ਕੀਤੀ ਆ ਤੇ ਕੋਈ ਮਸਲਾ ਨਹੀਂ ਸੀ ਇਦਾਂ ਦਾ ਬਸ ਉਹ ਇਹਾਰੇ ਕਿ ਅਫਸਾਨਾ ਦੇ ਕਰੋ ਅਰੈਸਟ ਕੀਤਾ ਗਿਆ ਕਿ ਲਿੰਕ ਸੀ ਤੁਹਾਡੇ ਉਹ ਨਾਲ ਨਹੀਂ ਵੈਸੇ ਮੇਰੇ ਤਾਂ ਫਰੈਂਡ ਸੀ ਕਿ ਇਦਾਂ ਦਾ ਕੋਈ ਲਿੰਕ ਨਹੀਂ ਮੇਰਾ ਕੋਈ ਉਹ ਹੈਗਾ ਪਰ ਉਹ ਨਾਮ ਐ ਇਦਾਂ ਹੀ ਮੇਰੀ ਸਿਸਟਰ ਦਾ ਵੀ ਕੋਈ ਇਹਦੇ ਚ ਮਤਲਬ ਨਹੀਂ ਹੈਗਾ ਤੇ ਉਹ ਨਾਂ ਜੋੜ ਰਹੇ ਆ ਅਫਸਾਨਾ ਦੇ ਲਿੰਕ ਸੀ ਇਦਾਂ ਸੀਗਾ ਸੋਸ਼ਲ ਮੀਡੀਆ ਕੁਛ ਇਦਾਂ ਨੇ ਬਣਾ ਰੇ ਆ ਪਰ ਇਦਾਂ ਦਾ ਕੋਈ ਮਸਲਾ ਨਹੀਂ ਸੀਗਾ ਤੇ ਬਸ ਉਹ ਅਰੈਸਟ ਕੀਤੇ ਆ ਮੇਰੇ ਕੋਲ ਅਰੈਸਟ ਕਰੇ ਆ ਅਸੀਂ ਉਹ ਬਾਕੀ ਉਹ ਪੁਲਿਸ ਜਾਣ ਦੀ ਮੈਨੂੰ ਕੁਝ ਕਿਛੁਈ ਤਾਂ ਤੋ ਕੀ ਕਿਸ ਤਰ੍ਹਾਂ ਕੁਝ ਵੀ ਮੇਨੂੰ ਪੁੱਛ ਕੇ ਹੜਤਾਲ ਕੁਛ ਨਹੀਂ ਵੀ ਇਦਾਂ ਦੀ ਬਸ ਇਹ ਹੋਇਆ ਕਿ ਹਾਂ ਤੁਹਾਡੇ ਬਾਦਲ ਅਰੈਸਟ ਹੋਈ ਹੈ ਤੇ ਬਸ ਕੁਝ ਨੇ ਟਾਈਮ ਤੁ ਮੇਰੇ ਪਾਸ ਮੈਨੂੰ ਡੇਢ ਸਾਲ ਤੋਂ ਜਾਣਦੇ ਸੀ